Welcome ਜੀ ਬਾਈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਵੀਰੇ ਸਾਰੇ ਠੀਕ ਠਾਕ ਹੋਵੋਗੇ, ਹਨਾ। ਅੱਜ ਤੁਹਾਡੇ ਨਾਲ ਗੱਲ ਕਰ ਰਿਹਾ ਵੀਰੇ ਐਮਪੀ ਬਾਰੇ, ਵੀ ਐਮਪੀ 'ਚ ਕੀ ਹਾਲਾਤ ਹੋ ਗਏ ਹੁਣ ਕੰਬਾਈਨਾਂ ਦੇ। ਆਹ ਦੇਖ ਲਓ ਵੀਰੇ, ਅਸੀਂ ਵਿਹਲੇ ਹੋਏ ਪਏ ਆਂਗੇ, ਘੱਟੋ ਘੱਟ ਵੀ 1-2 ਘੰਟੇ ਹੋ ਗਏ ਸਾਨੂੰ। ਅੱਜ ਸਵੇਰੇ ਬੰਦਾ ਕਹਿੰਦਾ ਵੀ ਮੈਂ ਮਸ਼ੀਨ ਚਲਵਾਉਣੀ ਆ ਵੀਰੇ, ਅੱਜ ਸਾਰੇ ਦਿਨ ਦਾ ਕੰਮ ਆ, ਠੀਕ ਆ। ਝੂਠ ਬੋਲ ਕੇ ਲਾ ਲੈਂਦੇ ਨੇ ਮਸ਼ੀਨ, 4-5 ਵਿੱਘੇ ਵਢਾਏ, ਉਦੋਂ ਬਾਅਦ 2 ਘੰਟੇ ਹੋ ਗਏ ਖੜ੍ਹੇ ਆ। ਹੁਣ ਇੱਕ ਟਰਾਲੀ ਲੈਣ ਗਿਆ ਹੋਇਆ, ਉਹ ਕਹਿੰਦੇ ਦੂਜੇ ਪਿੰਡ ਤੋਂ ਆ ਰਿਹਾ ਜੀ, ਉਹ ਨਹੀਂ ਆਇਆ ਵੀਰੇ। ਵੀ ਮਤਲਬ ਕਿ ਪੰਜਾਬ ਵਾਲੇ ਕਹਿ ਦਿੰਦੇ ਨੇ ਵੀਰੇ ਇੰਨਾ ਇੰਨਾ ਖਰਚਾ ਕਰਕੇ ਆਉਂਦੇ ਨੇ ਵੀਰੇ, ਯਾਰ ਲੋਕਲ ਮਸ਼ੀਨਾਂ ਦਾ ਆਹ ਹਾਲ ਆ ਤਾਂ ਪੰਜਾਬ ਵਾਲੀਆਂ ਮਸ਼ੀਨਾਂ ਦਾ ਕੀ ਹਾਲ ਹੁੰਦਾ ਹੋਊਗਾ। ਆਪਾਂ ਨੂੰ ਤਾਂ ਇਹ ਮਤਲਬ ਕਿ ਵਿੱਘਿਆਂ 'ਚ ਵੀ ਝੂਠ ਬੋਲਦੇ ਨੇਗੇ। ਕਿੰਨੇ ਖਰਚੇ ਨੇ ਆਪਣੇ, ਹਨਾ, ਆਉਣਾ ਪਹਿਲਾਂ ਲੱਖ ਲੱਖ ਰੁਪਈਆ ਲਾ ਕੇ, ਫੇਰ ਉਰੋਂ ਜਾਣਾ, ਇੰਨਾ ਇੰਨਾ ਖਰਚਾ ਕਰਕੇ ਜੇ ਆਪਾਂ ਵੀਰੇ ਵੀ ਇਹਨਾਂ ਤੋਂ ਫਿਰ ਬਾਅਦ 'ਚ ਸੁਣਨੀਆਂ ਨੇ, ਕੋਈ ਫਾਇਦਾ ਨਹੀਂ ਵੀਰੇ ਉਰੇ ਮਸ਼ੀਨਾਂ ਲਿਆ ਕੇ। ਇਹਦੇ ਨਾਲ ਵਧੀਆ ਕੋਈ ਇਹੋ ਜਿਹਾ ਏਰੀਆ ਲੱਭੋ ਜਿੱਥੇ ਮਤਲਬ ਕਿ ਇੱਜ਼ਤ ਹੋਵੇ ਮਸ਼ੀਨ ਵਾਲੇ ਦੀ। ਵੈਸੇ ਤਾਂ ਤਕਰੀਬਨ ਹੁਣ ਮਸ਼ੀਨਾਂ ਲੋਕਲ ਹੀ ਬਹੁਤ ਹੋ ਗਈਆਂ। ਜਿਹੜੇ ਪਿੰਡ 'ਚ ਮੈਂ ਆ, 500 ਵੋਟ ਆ ਪਿੰਡ ਦੀ, 15 ਮਸ਼ੀਨਾਂ ਨੇ ਪਿੰਡ 'ਚ। ਦੱਸੋ ਵੀ ਉਰੇ ਪੰਜਾਬ ਦੀ ਤਾਂ ਸਾਨੂੰ ਕੋਈ ਮਸ਼ੀਨ ਹੀ ਨਹੀਂ ਮਿਲਦੀ ਦੇਖਣ ਨੂੰ ਵੀਰੇ, ਲਵੇ ਲਾਉਣਗੇ ਪੰਜਾਬ ਦੀ ਮਸ਼ੀਨ ਚੱਲਦੀ ਹੋਵੇ। ਟੈਂਕਾਂ 'ਤੇ ਚੱਲਦੀਆਂ ਨੇ, ਬੁਰੇ ਹਾਲ ਨੇ ਵੀਰੇ। ਇੱਕ ਦੋ ਮਸ਼ੀਨਾਂ ਜ਼ਰੂਰ ਉਰੇ ਪੰਜਾਬ ਦੀਆਂ ਚੱਲਦੀਆਂ ਨੇ, ਉਹ ਵੀ ਉਰੋਂ 3-4 ਕਿਲੋਮੀਟਰ ਦੂਰ ਪਿੰਡ ਹੈਗਾ। ਉਹ ਵੀ ਕਹਿੰਦੇ ਵੀਰੇ ਵੀ ਬਸ ਅਸੀਂ ਤਾਂ ਖਰਚਾ ਕੱਢ ਰਹੇ ਆਂਗੇ, ਪਿੱਛੇ ਅਸੀਂ ਅੱਗੇ ਜਾਣਾ, ਕਹਿੰਦੇ ਇੱਧਰ ਕਿਤੇ ਅੱਗੇ ਜਾਣਾ ਹੋਊ ਵੀਰਾਂ ਨੇ, ਕਹਿੰਦੇ ਵੀਰੇ ਖਰਚਾ ਕੱਢ ਕੇ ਲੰਘ ਜਾਣਾ ਗਾ। ਵੀ ਮਤਲਬ ਕਿ ਇੰਨਾ ਬੁਰਾ ਹਾਲ ਆ ਯਾਰ, ਲੋਕਲ ਮਸ਼ੀਨਾਂ ਦਾ ਆਹ ਹਾਲ ਆ ਵੀ ਭਰਪੂਰ ਸੀਜਨ 'ਚ ਖੜ੍ਹੀ ਆ ਗਈ ਤਾਂ ਵੀ ਆਉਣ ਵਾਲੇ ਸਮੇਂ 'ਚ। ਲੱਖੀ ਵੀਰ, ਕੀ ਕਹਿਣ ਦਾ ਹੁਣ?
ਕਹਿੰਦਾ ਕੀ ਆ ਬਸ, ਇੱਥੇ ਮਿੱਠੀ ਗੋਲੀ ਦੇ ਕੇ ਲੰਘ ਗਿਆ ਉਹ।
ਮਿੱਠੀ ਗੋਲੀ ਦੇ ਗਿਆ, ਦੋ ਦੋ ਸਮੋਸੇ ਦੇ ਗਿਆ ਸਾਨੂੰ, ਕਹਿੰਦਾ ਖਾ ਲਓ ਜੀ।
ਟੌਫੀਆਂ ਦੇ ਗਿਆ, ਟੌਫੀਆਂ।
ਟੌਫੀਆਂ ਦੇ ਗਿਆ, ਸਮੋਸੇ ਦੇ ਗਿਆ ਤੇ ਖਾਣ ਨੂੰ, ਤਾਂ ਮੈਂ ਭੁੱਲ ਗਿਆ ਸੀ ਯਾਰ ਵੀਰੇ। ਵੀ ਕੀ ਦੇ ਗਿਆ ਲੱਕੀ ਫਿਰ ਦੋ ਦੋ ਸਮੋਸੇ?
ਦੋ ਦੋ ਸਮੋਸੇ, ਇੱਕ ਕਚੌਰੀ ਦੇ ਗਿਆ, ਇੱਕ ਸਮੋਸਾ ਦੇ ਗਿਆ, ਨਾਲ ਮਿੱਠੀ ਚਟਣੀ।
ਨਾਲ ਮਿੱਠੀ ਚਟਣੀ ਦੇ ਗਿਆ ਵੀਰੇ, ਜਮੀ ਮਤਲਬ ਕਿ ਲੱਕੀ ਬੇੜਾ ਗਰਕ ਕਰਤਾ ਆਪਣਾ ਤਾਂ ਉਹਨੇ ਨਾ।
ਉਹ ਮਿੱਠੀ ਚਟਣੀ ਉਹ ਕੰਮ ਕਰ ਰਹੀ ਆ ਹੁਣ।
ਮਿੱਠੀ ਚਟਣੀ ਨੇ ਮਿੱਠੇ ਕਰਕੇ ਵਗ ਗਿਆ ਸਾਨੂੰ ਦੋ ਸਮੋਸੇ ਦੇ ਕੇ। ਕਹਿੰਦਾ ਵੀ ਆਇਆ ਵੀਰੇ ਮੈਂ।
ਆਇਆ ਟਰਾਲੀ ਲੈ ਕੇ।
ਹਾਲੇ ਤੱਕ ਨਹੀਂ ਆਇਆ, ਟਰਾਲੀ ਲੈ ਕੇ ਆ ਬੈਠੇ ਆ ਵੀਰੇ। ਬੁਰਾ ਹਾਲ ਆ ਯਾਰ ਵੀ ਲੋਕਲ ਮਸ਼ੀਨਾਂ ਦਾ ਜ਼ਿਆਦਾ ਆਹ ਹਾਲ ਆ ਵੀ ਪੰਜਾਬ ਵਾਲੀ ਮਸ਼ੀਨਾਂ ਦਾ ਲੱਕੀ ਕੀ ਹਾਲ ਹੋਊਗਾ ਫਿਰ?
ਬਾਹਲਾ ਬੁਰਾ ਹਾਲ ਆ।
ਕਢਾ ਦੇਣਗੇ ਕਿਸ਼ਤ ਕੁਸ਼ਤ ਇਹ?
ਕਿੱਥੇ ਕਢਾ ਦੇਣਗੇ ਕਿਸ਼ਤਾਂ?
ਕਿਸ਼ਤ ਕੀ, ਘਰੇ ਸੌਦੇ ਜੋਗੇ ਕਰਵਾ ਦੇਣ ਉਹੀ ਬਹੁਤ।
ਨਹੀਂ, ਘਰ ਦੀਆਂ ਕਿਸ਼ਤਾਂ ਬਾਰੇ ਫੋਨ ਆ ਰਿਹਾ।
ਬੜੇ ਬੁਰਾ ਹਾਲ ਆ ਯਾਰ।
ਬੁਰਾ ਹਾਲ ਆ ਯਾਰ।
ਠੀਕ ਆ, ਚਲੋ ਵੀਰੇ ਦਿਖਾਉਂਦੇ ਆ ਤੁਹਾਨੂੰ ਹੁਣ ਕਦ ਚਲਵਾਉਂਦਾ ਆ।
1.5 ਘੰਟਾ ਹੋ ਗਿਆ।
ਇੱਕ ਆਹ ਮਸ਼ੀਨ ਆ ਨਵੀਂ, ਹਨਾ, ਇਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਇਹ ਵੀ ਬਾਈ ਵਿਹਲੇ ਬੈਠੇ ਨੇ ਯਾਰ ਜਮਾਂ ਹੀ। ਇਹ ਵੀ ਵਿਚਾਰੇ 2 ਕਿੱਲੇ ਉੱਧਰ ਵੱਢਦੇ ਨੇ, 2 ਕਿੱਲੇ ਉੱਧਰ ਵੱਢਦੇ ਨੇ। ਹੁਣ ਉੱਤੇ ਦੀ ਘੁਮਾ ਕੇ ਲਿਆ ਮਸ਼ੀਨ ਸਾਡੇ ਲਵੇ। ਉਹ ਦੇਖੇ ਬਾਈ, ਉਹ ਆ ਰਹੇ ਨੇ ਕਿ ਵੀਰੇ, ਚੈੱਕ ਕਰ ਲਓ, ਦੇਖ ਲਓ ਯਾਰ, ਵਿਹਲੇ ਹੀ ਨੇ ਇਹ ਵੀ ਵਿਚਾਰੇ।
ਖੇਡਦਾ ਫਿਰਦਾ। ਆਹ ਦੇਖ।
ਬਸ ਹੋ ਗਿਆ ਕੰਮ।
ਖੇਡਦੇ ਫਿਰਦੇ।
ਆਹ ਨਵੀਂ ਆਈ ਆ ਵੀਰੇ ਪੰਜਾਬ।
ਖੇਡਦੇ ਫਿਰਦੇ ਨੇ।
ਇਹ ਵੀ ਖੇਡਦੇ ਫਿਰਦੇ ਨੇ ਵਿਚਾਰੇ ਯਾਰ, ਵੀ ਬਾਹਲਾ ਬੁਰਾ ਹਾਲ ਆ ਯਾਰ ਪੰਜਾਬ, ਮਤਲਬ ਕਿ ਇੰਨਾ ਮਸ਼ੀਨਾਂ ਹੋ ਗਿਆ ਨਾ ਉਰੇ। ਆਹ ਲੋਕਲ ਮਸ਼ੀਨ ਆਈ ਆ ਨਵੀਂ ਵੀਰੇ, ਇਹਦਾ ਹਾਲ ਆ। ਤਾਂ ਦੇਖ ਲਓ ਵੀਰੇ ਯਾਰ ਵੀ ਕੀ ਹਾਲ ਨੇ ਉਰੇ ਦੁਨੀਆਦਾਰੀ ਦੇ, ਹਨਾ। ਆਹ ਟਰਾਲੀ ਵਾਲਾ ਲੱਕੀ, ਐਤਕੀਂ ਦਾ ਕੀ ਬਣੂ ਆਪਣਾ?
ਬਣਨਾ ਕੀ ਆ ਬਸ।
ਬਣ ਲਿਆ ਜਿਹੜਾ ਬਣਨਾ ਸੀ।
ਬਣ ਲਿਆ ਬਾਈ, ਇਹਦਾ ਬਣਨਾ ਸੀ। ਬਸ ਜਾਂਦੇ ਹੋਏ ਕੁਰਕੁਰੇ ਲੈ ਲਈਂ, ਮੈਂ ਜਵਾਕਾਂ ਨੂੰ ਕੁਰਕੁਰੇ ਦੇ ਦਾਂਗੇ ਜਾ ਕੇ।
ਲੈ ਵੀਰੇ, ਕੁਰਕੁਰੇ ਹੈ ਨਾ, ਦੇ ਦਾਂਗੇ ਜਵਾਕਾਂ ਨੂੰ ਜਾਣ ਲੱਗੇ। ਚਲੋ ਠੀਕ ਆ ਜੀ। ਇਹ ਆ ਵੀਰੇ ਸਾਡਾ ਏਜੰਟ, ਹੁਣ ਦੇਖੋ ਕੀ ਦਊਗਾ ਇਹ। क्या दे रहा है?
ਲੈ। ले। मुझे दे दे, मुझे, मुझे, मुझे।
ਆ ਦੇਖ ਲੈ, ਟੌਫੀ ਦੇਤੀ ਰੇ। ਇਹ ਪਹਿਲਾਂ ਸਮੋਸੇ ਦੇ ਗਿਆ, ਹੁਣ ਟੌਫੀ ਵੀਰੇ।
ਟੌਫੀਆਂ ਦੇ ਗਿਆ ਦੇ। ਲੈ।
ਐਂ ਦਿੰਦਾ ਵੀਰੇ ਟੌਫੀਆਂ, ਐਂ ਟੌਫੀਆਂ ਦਿੰਦੇ ਨੇ ਉਹਨੇ। ਵਢਾਈ ਵਾਲਾ ਮਸ਼ੀਨ ਖੜ੍ਹੀ ਆ। ਆ ਦੇਖ ਲੈ, ਲੈ। ਆ ਸਾਹਮਣੇ ਏਰੀਆ ਸਾਫ਼ ਆ। मामा, बहुत टाइम बर्बाद करवा दिया यार।
अरे मैं खुद बर्बाद हो गया यार, क्या करूं? दुनिया आबाद हो गई, मैं बर्बाद हो गया।
तू खुद बर्बाद हो गया।
हैं? इधर जहाँ पे तुम कह रहे, "ये भैया", उधर वो कह रहा, "ये भैया, क्या करे?"
ਵੀਰੇ ਵੀ ਮਤਲਬ ਕਿ ਇੰਨੇ ਭੈੜੇ ਹਾਲਾਤ ਹੋ ਗਏ ਨਾ, ਹੁਣ ਤੁਸੀਂ ਦੇਖ ਸਕਦੇ ਹੋਗੇ।
अब तक इतनी बात दिक्कत नहीं पड़ती, का नहीं पड़ती? ये जो कट, अब का है वो, कि जो कट रहा, वो एक वहाँ कट रहा, एक यहाँ कट रहा, एक फिर वहाँ कट रहा।
ਆਹ ਦੇਖ ਲੈ ਵੀਰੇ, ਵੀ ਇਹ ਸਮਝਾ ਰਿਹਾ, ਕਹਿੰਦਾ ਵੀ ਵੀਰੇ ਪਹਿਲਾਂ ਕੀ ਹੁੰਦਾ ਸੀਗਾ, ਲਵੇ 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 ਹਨਾ ਮਸ਼ੀਨ ਚੱਲਦੀ ਸੀ। ਹੁਣ ਤਾਂ ਇੱਥੋਂ ਭਜਾ ਲਓ ਮਸ਼ੀਨ ਉੱਥੇ। ਆਹ ਟੌਫੀ ਇਹਨੇ ਸਾਨੂੰ ਦੇਤੀਆਂ, ਪਹਿਲਾਂ ਸਮੋਸੇ ਦੇ ਗਿਆ, ਹੁਣ ਇਹਨੇ ਟੌਫੀ ਦੇਤੀ। ਵੀ ਮਤਲਬ ਕਿ ਆਹ ਹਾਲਾਤ ਕਰਤੇ ਵੀਰੇ ਸਾਡੇ, ਟੌਫੀਆਂ ਦੇ ਦੇ ਟਾਈਮ ਪਾਸ ਕਰ ਰਹੇ ਨੇਗੇ। ਹੁਣ ਤੁਸੀਂ ਆਪੇ ਦੇਖ ਲਓ ਵੀਰੇ, ਹਨਾ। ਚਲੋ ਠੀਕ ਆ ਜੀ।
बस के वहाँ लगे गाड़ी।